ਲਗਭਗ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਅੰਦਰ ਇਸ ਸਾਲ ਦੇ ਅੰਦਰ, ਪਹਿਲੇ ਸਾਲ ਦੇ ਅੰਦਰ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਗਈਆਂ ਨੇ ਔਰ ਲਗਭਗ ਤਿੰਨ ਸੌ ਤੋਂ ਉੱਪਰ ਮੀਟਿੰਗਾਂ ਮੇਰੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਨੇ ਮੇਰੇ ਨਾਲ ਕਰ ਚੁੱਕੀਆਂ ਨੇ। ਸੋ ਟੀਚਰਾਂ ਦੀਆਂ ਲਗਭਗ ਪਹਿਲੀ ਵਾਰ ਹੋਇਆਗਾ ਕਿ ਛੇ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਉਹਨਾਂ ਦੀ ਤਨਖਾਹ ਵਧਾਈ ਗਈ ਆ। ਇਹ ਪੰਜਾਬ 'ਚ ਇਤਿਹਾਸਿਕ ਵਾਧਾ ਹੋਇਆਗਾ। ਨਵੀਂ ਜਿਹੜੀ ਬਾਰ ਸੰਗਰੂਰ ਦੀ ਚੋਣ ਹੋਈ ਆ, ਉਹਦੇ ਸਾਰੇ ਜਿਹੜੇ ਆਫਿਸ ਬੀਅਰਰ ਨੇ ਉਹਨੇ ਆਪਣੇ ਅਹੁਦੇ ਸੰਭਾਲੇ ਨੇ ਔਰ ਨਵੇਂ ਸਾਲ ਦਾ ਫੰਕਸ਼ਨ ਸੀ, ਸਾਰਿਆਂ ਨੂੰ ਮੁਬਾਰਕਬਾਦ ਸ਼ੇਅਰ ਹੋਈ ਹੈਗੀ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਕਿ ਨਵੇਂ ਸਾਲ ਦੇ ਇਹ ਜਿਹੜਾ ਨਵਾਂ ਸਾਲ ਆਇਆ ਕਿ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਾਰੇ ਜਣੇ ਖੂਬ ਤਰੱਕੀਆਂ ਮਾਰਨ।
ਕੀ ਕੋਈ ਡਿਮਾਂਡ ਵੀ ਰੱਖੀ ਗਈ ਹੈ ਕਿਸ ਤਰ੍ਹਾਂ?
ਦੇਖੋ, ਬਾਰ ਸੰਗਰੂਰ ਜਿਹੜੀ ਆ ਮੇਰੀ ਆਪਣੀ ਬਾਰ ਆ। ਮੈਂ ਇੱਥੇ ਲਗਭਗ ਸਤਾਰਾਂ ਸਾਲ ਵਕਾਲਤ ਕੀਤੀ ਆ ਔਰ ਉਸ ਤੋਂ ਬਾਅਦ ਇਸੇ ਬਾਰ ਦੇ ਅੰਦਰ ਪ੍ਰਧਾਨ, ਵਾਈਸ ਪ੍ਰਧਾਨ, ਵੱਖ-ਵੱਖ ਅਹੁਦਿਆਂ ਤੇ ਵੀ ਰਿਹਾਂਗਾ ਔਰ ਜਿਹੜੀਆਂ ਵੀ ਮੰਗਾਂ ਨੇਗੀਆਂ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ। ਮੈਂ ਅੱਜ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਸਾਡੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਖੜੇ ਨੇ ਕਿ ਸਾਰੇ ਇਕੱਠੇ ਮਿਲ ਕੇ ਪ੍ਰਪੋਜ਼ਲ ਤਿਆਰ ਕਰ ਲੈਣ ਤਾਂ ਕਿ ਜਿੰਨੀਆਂ ਵੀ ਮੰਗਾਂ ਨੇ ਆਪਾਂ ਹੱਲ ਕਰੀਏ, ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਅਸੀਂ ਹੱਲ ਕਰਾਂਗੇ।
ਚੀਮਾ ਸਾਹਿਬ, ਅਮਨ ਅਰੋੜੇ ਦੀ ਕੱਲ੍ਹ ਜ਼ਮਾਨਤ ਕੈਂਸਲ ਹੋਈ ਹੈ, ਕਿਸ ਤਰ੍ਹਾਂ ਦੇ ਕੀ?
ਨਹੀਂ, ਦੇਖੋ, ਅਜੇ ਕੋਈ ਕੈਂਸਲ ਨਹੀਂ ਹੋਇਆ ਹੈਗਾ, ਅਜੇ ਉਹ ਜੁਡੀਸ਼ੀਅਲ ਪ੍ਰੋਸੈਸ ਦੇ ਅੰਦਰ ਆ। ਸੋ ਮੈਂ ਜ਼ਿਆਦਾ ਕਮੈਂਟ ਨਹੀਂ ਕਰੂੰਗਾ ਕਿਉਂਕਿ ਮੈਟਰ is sub judice.
Cheema Sahib, election ਤੋਂ ਪਹਿਲਾਂ ਤੁਸੀਂ ਵੀ ਬੇਰੁਜ਼ਗਾਰਾਂ ਨਾਲ ਵਾਅਦੇ ਕਰਦੇ ਸੀ, ਉਹਨਾਂ ਦੇ ਧਰਨਿਆਂ ਤੇ ਵੀ ਜਾਂਦੇ ਖਤਮ ਕਰਾਉਣ ਨੂੰ। ਹੁਣ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਹਸਪਤਾਲ ਦੀ ਟੈਂਕੀ ਦੇ ਉੱਤੇ, ਪਿੰਡ ਘਰਾਚੋਂ ਟੈਂਕੀ ਦੇ ਉੱਤੇ ਬੇਰੁਜ਼ਗਾਰ ਬੈਠੇ ਨੇ, ਉਹਨਾਂ ਦੇ ਕਿਸੇ ਸਾਰ ਵੀ ਨਹੀਂ ਲਿੱਤੀ ਗਈ।
ਦੇਖੋ, ਲਗਭਗ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਅੰਦਰ ਇਸ ਸਾਲ ਦੇ ਅੰਦਰ, ਪਹਿਲੇ ਸਾਲ ਦੇ ਅੰਦਰ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਗਈਆਂ ਨੇ ਔਰ ਲਗਭਗ ਤਿੰਨ ਸੌ ਤੋਂ ਉੱਪਰ ਮੀਟਿੰਗਾਂ ਮੇਰੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਨੇ ਮੇਰੇ ਨਾਲ ਕਰ ਚੁੱਕੀਆਂ ਨੇ। ਸੋ ਜਿਹਦੀ ਵੀ ਡਿਮਾਂਡ ਜਾਇਜ਼ ਹੁੰਦੀ ਆ ਉਹ ਅਸੀਂ ਸੌ ਪਰਸੈਂਟ ਉਹਨੂੰ ਜਿਹੜੀ ਆ ਮੰਨਦੇ ਆਂਗੇ। ਖਾਸ ਕਰਕੇ ਟੀਚਰ ਐਸੋਸੀਏਸ਼ਨ ਜਿਹੜੀ ਹੈ, ਟੀਚਰਾਂ ਦੀਆਂ ਲਗਭਗ ਪਹਿਲੀ ਵਾਰ ਹੋਇਆਗਾ ਕਿ ਛੇ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਉਹਨਾਂ ਦੀ ਤਨਖਾਹ ਵਧਾਈ ਗਈ ਆ। ਇਹ ਪੰਜਾਬ 'ਚ ਇਤਿਹਾਸਿਕ ਵਾਧਾ ਹੋਇਆਗਾ।
ਚੀਮਾ ਸਾਹਿਬ, ਜਿਹੜੇ ਹਸਪਤਾਲ ਦੀ ਟੈਂਕੀ ਤੇ ਬੈਠੇ ਨੇ, ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਨੂੰ ਟੈਂਕੀ ਤੋਂ ਉਤਾਰਿਆ ਸੀ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਤੁਹਾਡੇ ਮਸਲੇ ਹੱਲ ਹੋਣਗੇ। ਕੀ ਹੁਣ ਉਹ ਕੋਈ ਗੱਲ ਵਾਅਦਾ ਯਾਦ ਨਹੀਂ ਰਿਹਾ ਜੀ?
ਦੇਖੋ ਦੇਖੋ ਸਾਰੇ ਵਾਅਦੇ ਯਾਦ ਨੇ, ਸਾਰੀਆਂ ਗੱਲਾਂ ਯਾਦ ਨੇ ਔਰ ਸਾਰਿਆਂ ਨੂੰ ਅਸੀਂ ਮਿਲਦੇ ਹਾਂ। ਸੋ ਸਾਰਿਆਂ ਦੀ ਜਿੰਨੀਆਂ ਵੀ ਜਾਇਜ਼ ਮੰਗਾਂ ਨੇ ਅਸੀਂ ਹੱਲ ਕਰ ਰਹੇ ਹਾਂ। ਨਵੀਂ ਜਿਹੜੀ ਬਾਰ ਸੰਗਰੂਰ ਦੀ ਚੋਣ ਹੋਈ ਆ, ਉਹਦੇ ਸਾਰੇ ਜਿਹੜੇ ਆਫਿਸ ਬੀਅਰਰ ਨੇ ਉਹਨੇ ਆਪਣੇ ਅਹੁਦੇ ਸੰਭਾਲੇ ਨੇ ਔਰ ਨਵੇਂ ਸਾਲ ਦਾ ਫੰਕਸ਼ਨ ਸੀ, ਸਾਰਿਆਂ ਨੂੰ ਮੁਬਾਰਕਬਾਦ ਸ਼ੇਅਰ ਹੋਈ ਹੈਗੀ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਕਿ ਨਵੇਂ ਸਾਲ ਦੇ ਇਹ ਜਿਹੜਾ ਨਵਾਂ ਸਾਲ ਆਇਆ ਕਿ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਾਰੇ ਜਣੇ ਖੂਬ ਤਰੱਕੀਆਂ ਮਾਰਨ।
ਕੀ ਕੋਈ ਡਿਮਾਂਡ ਵੀ ਰੱਖੀ ਗਈ ਹੈ ਕਿਸ ਤਰ੍ਹਾਂ?
ਦੇਖੋ, ਬਾਰ ਸੰਗਰੂਰ ਜਿਹੜੀ ਆ ਮੇਰੀ ਆਪਣੀ ਬਾਰ ਆ। ਮੈਂ ਇੱਥੇ ਲਗਭਗ ਸਤਾਰਾਂ ਸਾਲ ਵਕਾਲਤ ਕੀਤੀ ਆ ਔਰ ਉਸ ਤੋਂ ਬਾਅਦ ਇਸੇ ਬਾਰ ਦੇ ਅੰਦਰ ਪ੍ਰਧਾਨ, ਵਾਈਸ ਪ੍ਰਧਾਨ, ਵੱਖ-ਵੱਖ ਅਹੁਦਿਆਂ ਤੇ ਵੀ ਰਿਹਾਂਗਾ ਔਰ ਜਿਹੜੀਆਂ ਵੀ ਮੰਗਾਂ ਨੇਗੀਆਂ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ। ਮੈਂ ਅੱਜ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਸਾਡੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਖੜੇ ਨੇ ਕਿ ਸਾਰੇ ਇਕੱਠੇ ਮਿਲ ਕੇ ਪ੍ਰਪੋਜ਼ਲ ਤਿਆਰ ਕਰ ਲੈਣ ਤਾਂ ਕਿ ਜਿੰਨੀਆਂ ਵੀ ਮੰਗਾਂ ਨੇ ਆਪਾਂ ਹੱਲ ਕਰੀਏ, ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਅਸੀਂ ਹੱਲ ਕਰਾਂਗੇ।
ਚੀਮਾ ਸਾਹਿਬ, ਅਮਨ ਅਰੋੜੇ ਦੀ ਕੱਲ੍ਹ ਜ਼ਮਾਨਤ ਕੈਂਸਲ ਹੋਈ ਹੈ, ਕਿਸ ਤਰ੍ਹਾਂ ਦੇ ਕੀ?
ਨਹੀਂ, ਦੇਖੋ, ਅਜੇ ਕੋਈ ਕੈਂਸਲ ਨਹੀਂ ਹੋਇਆ ਹੈਗਾ, ਅਜੇ ਉਹ ਜੁਡੀਸ਼ੀਅਲ ਪ੍ਰੋਸੈਸ ਦੇ ਅੰਦਰ ਆ। ਸੋ ਮੈਂ ਜ਼ਿਆਦਾ ਕਮੈਂਟ ਨਹੀਂ ਕਰੂੰਗਾ ਕਿਉਂਕਿ ਮੈਟਰ is sub judice.
Cheema Sahib, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਵੀ ਬੇਰੁਜ਼ਗਾਰਾਂ ਨਾਲ ਵਾਅਦੇ ਕਰਦੇ ਸੀ, ਉਹਨਾਂ ਤੇ ਧਰਨਿਆਂ ਤੇ ਵੀ ਜਾਂਦੇ ਖਤਮ ਕਰਾਉਣ ਨੂੰ। ਹੁਣ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਹਸਪਤਾਲ ਦੀ ਟੈਂਕੀ ਦੇ ਉੱਤੇ, ਪਿੰਡ ਘਰਾਚੋਂ ਟੈਂਕੀ ਦੇ ਉੱਤੇ ਬੇਰੁਜ਼ਗਾਰ ਬੈਠੇ ਨੇ, ਉਹਨਾਂ ਦੇ ਕਿਸੇ ਸਾਰ ਵੀ ਨਹੀਂ ਲਿੱਤੀ ਗਈ।
ਦੇਖੋ, ਲਗਭਗ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਅੰਦਰ ਇਸ ਸਾਲ ਦੇ ਅੰਦਰ, ਪਹਿਲੇ ਸਾਲ ਦੇ ਅੰਦਰ ਚਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਗਈਆਂ ਨੇ ਔਰ ਲਗਭਗ ਤਿੰਨ ਸੌ ਤੋਂ ਉੱਪਰ ਮੀਟਿੰਗਾਂ ਮੇਰੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਨੇ ਮੇਰੇ ਨਾਲ ਕਰ ਚੁੱਕੀਆਂ ਨੇ। ਸੋ ਜਿਹਦੀ ਵੀ ਡਿਮਾਂਡ ਜਾਇਜ਼ ਹੁੰਦੀ ਆ, ਉਹ ਅਸੀਂ ਸੌ ਪਰਸੈਂਟ ਉਹਨੂੰ ਜਿਹੜੀ ਆ ਮੰਨਦੇ ਆਂਗੇ। ਖਾਸ ਕਰਕੇ ਟੀਚਰ ਐਸੋਸੀਏਸ਼ਨ ਜਿਹੜੀ ਹੈ, ਟੀਚਰਾਂ ਦੀਆਂ ਲਗਭਗ ਪਹਿਲੀ ਵਾਰ ਹੋਇਆਗਾ ਕਿ ਛੇ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਉਹਨਾਂ ਦੀ ਤਨਖਾਹ ਵਧਾਈ ਗਈ ਆ। ਇਹ ਪੰਜਾਬ 'ਚ ਇਤਿਹਾਸਿਕ ਵਾਧਾ ਹੋਇਆਗਾ।
ਚੀਮਾ ਸਾਹਿਬ, ਜਿਹੜੇ ਹਸਪਤਾਲ ਦੀ ਟੈਂਕੀ ਤੇ ਬੈਠੇ ਨੇ, ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਨੂੰ ਟੈਂਕੀ ਤੋਂ ਉਤਾਰਿਆ ਸੀ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਤੁਹਾਡੇ ਮਸਲੇ ਹੱਲ ਹੋਣਗੇ। ਕੀ ਹੁਣ ਉਹ ਕੋਈ ਗੱਲ ਵਾਅਦਾ ਯਾਦ ਨਹੀਂ ਰਿਹਾ ਜੀ?
ਦੇਖੋ ਦੇਖੋ ਸਾਰੇ ਵਾਅਦੇ ਯਾਦ ਨੇ, ਸਾਰੀਆਂ ਗੱਲਾਂ ਯਾਦ ਨੇ ਔਰ ਸਾਰਿਆਂ ਨੂੰ ਅਸੀਂ ਮਿਲਦੇ ਹਾਂ। ਸੋ ਸਾਰਿਆਂ ਦੀ ਜਿੰਨੀਆਂ ਵੀ ਜਾਇਜ਼ ਮੰਗਾਂ ਨੇ, ਉਹ ਅਸੀਂ ਹੱਲ ਕਰ ਰਹੇ ਹਾਂ।